ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਪੋਹ ਦੇ ਮਹੀਨੇ ਲੋਕੀ ਮੰਗਦੇ ਨੇ, ਕੋਈ ਕਹਿੰਦਾ ਛੰਨੀ, ਕੋਈ ਕਹਿੰਦਾ ਕੈਂਡੋ, ਕੋਈ ਕਹਿੰਦਾ ਲੋਹੜੀ। ਕਿਉਂ ਵੀ ਤੁਸੀਂ ਕੀ ਮੰਗਣ ਚੱਲੇ ਜੀ?
ਅਸੀਂ ਲੋਹੜੀ।
ਲੋਹੜੀ। ਅੱਛਾ, ਲੋਹੜੀ ਆਂਦੀ ਤੈਨੂੰ? ਸੁਣਾ ਹਾਂ।
ਆਂਦੀ।
ਸੁਣਾ ਫਿਰ।
ਹਾਥੀ।
ਹਾਥੀ।
ਹਾਥੀ ਦੀ ਕਾਠੀ।
ਹਾਥੀ।
ਕਾਠੀ ਤੇ ਬੰਦਾ।
ਹਾਥੀ।
ਬੰਦੇ ਤੇ ਪੱਗ।
ਹਾਥੀ।
ਪੱਗ ਤੇ ਰੱਬ।
ਹਾਥੀ।
ਰੱਬ ਤੇ ਤਾਰੇ।
ਹਾਥੀ।
ਜੀ ਜੀਵਨ ਸਾਰੇ ਬਸ।
ਹਾਥੀ।
ਚੱਲ ਹੁਣ ਤੈਨੂੰ ਹੀ ਆਂਦਾ ਕੋਈ?
ਹਾਂਜੀ।
ਚੱਲ ਸੁਣਾ।
ਚਾय। ਚਾय। ਚਾਰ ਰੁਪਏ ਤਿੰਨ। ਚਾय। ਉਤੜੀ ਕਾ ਜੰਨ। ਚਾय। ਜੰਨ ਕੁਟੀ ਕੰਨੀ। ਚਾय। ਉਤਵਾ ਕੇ ਸੰਨੀ। ਚਾय। ਸੰਨੀ ਕੁਟੇ ਤੰਬੂ। ਚਾय। ਉਤਵਾ ਕੇ ਲੰਬੂ। ਚਾय। ਲੰਬੂ ਸੱਟ ਦੇ ਵਾਲਾ। ਚਾय। ਤਰਵਾ ਕੇ ਸਨ ਬੋਲਾ। ਚਾय।
Very good. ਤੈਨੂੰ ਕੁਛ ਆਂਦਾ ਹੈ?
ਹਾਂਜੀ।
ਸੁਣਾ।
ਕੁੱਪੀ। ਮਾਂ ਨਾਲ ਜੁੱਪੀ।
ਕੁੱਪੀ।
ਮਾਨ ਪੁਰਾਣਾ।
ਕੁੱਪੀ।
ਧੋਬੀ ਕਾਣਾ।
ਕੁੱਪੀ।
ਧੋਬੀ ਦੇ ਬਚੜੇ।
ਕੁੱਪੀ।
ਤੂੰ ਚੜ ਗਿਆ ਛੱਤ ਨੂੰ।
ਕੁੱਪੀ।
ਹੱਥ ਨੂੰ ਰੱਸੇ। ਕੁੱਪੀ। ਦਾਦਾ ਘਰ ਵਸੇ।
Very good. ਤੈਨੂੰ ਕੁਛ ਆਂਦਾ ਹੈ?
ਨਹੀਂ।
ਕਹਿਣ ਨੂੰ ਕੁਛ ਨਹੀਂ ਆਂਦਾ।
ਉਹ
ਓਏ ਨਾਲ ਚੱਲਿਆ ਇਹਨਾਂ ਦੇ ਤੂੰ?
ਸਾਰੇ ਬੋਲ ਗਏ।
ਨਹੀਂ।
ਮੈਂ ਬੋਲ ਦੇਣਾ।
ਚੱਲ ਬੋਲ ਦੇ, ਕੋਈ।
ਕੈੜ।
ਕੈੜ।
ਬੋਲ, ਮਗਰ ਬੋਲ ਦੇ।
ਲਾਈ ਕੁੰਡੀ। ਕੁੰਡੀ ਗਈ ਫੜੀ। ਲੱਗੀ ਕੜੀ। ਕੜੀ ਗਈ ਮੁੱਕ। ਦੋ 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 ਜਣੇ ਬੁੱਕ। ਬੁੱਕ ਦਾ ਦੋ ਆਟਾ। ਦੋ ਕਿਲੋ ਆਟਾ। ਆਟੇ ਦੇ ਵਿੱਚ ਵਾਂ। ਆਟਾ ਵੀ।
ਵਾਹ।
ਨੌ ਦੀ ਮੈਂ ਖੰਡ ਲਈ। ਚੁੰਡੀ ਜਣੀ ਵੰਡ ਲਈ।
ਅੱਛਾ।
ਇੱਕ ਜਣ ਰਹਿ ਗਿਆ। ਬਾਈ ਵੜ ਕੇ ਲੈ ਗਿਆ। ਬਾਈ ਮਾਰੀ ਆਟਾ। ਕੰਮ ਹੋ ਗਿਆ ਆਟਾ।
ਵਾਹ ਜੀ ਵਾਹ, ਵੱਟ ਘੱਟ ਦੇ ਨਿੱਕੇ ਨਿੱਕੇ ਜਵਾਕਾਂ ਨੇ ਕਿ ਇਹਨੂੰ ਕਹਿੰਦੇ ਨੇ ਲੋਹੜੀ।
ਲਾਈਕ।
ਇਹ ਬੱਚੇ ਲੋਹੜੀ ਮੰਗਣ ਚੱਲੇਂਗੇ ਨੇ, ਜਿਵੇਂ ਯਾਨੀ ਕਿ ਪੋਹ ਦਾ ਮਹੀਨਾ ਖਤਮ ਹੋਣ ਨੂੰ ਆਉਂਦਾ ਹੈ ਤੇ ਅਖੀਰਲੇ ਦਿਨ ਹੁੰਦੀ ਲੋਹੜੀ, ਅਗਲੇ ਦਿਨ ਚੜ੍ਹ ਜਾਂਦੀ ਮਾਘੀ।
ਸ਼ੇਅਰ ਕਰੋ ਵੱਧ ਤੋਂ ਵੱਧ ਤੇ ਲਾਈਕ ਸਬਸਕ੍ਰਾਈਬ ਕਰੋ।
ਵੈਰੀ ਆ ਬੱਚਿਆਂ ਦਾ ਮੂੰਹ ਕਰਦੇ ਆ ਇਹ ਸਬਸਕ੍ਰਾਈਬ ਕਰਾ ਲਓ, ਲਾਈਕ ਲਿੰਕ ਵਗੈਰਾ ਜੋ ਵੀ ਕੁਝ ਹੈਗਾ ਸਾਰਾ ਕੁਝ ਭੇਜਿਆ ਹੈ। ਬੜੀ ਮਿਹਰਬਾਨੀ। ਤੇ ਤੁਹਾਨੂੰ ਫਿਰ ਇੱਕ ਦੋ ਠਹਿਰ ਕੇ ਲੋਹੜੀ ਵਾਲੇ ਦਿਨ ਖਾਸ ਕਰਕੇ ਬਹੁਤ ਰਸ਼ ਹੁੰਦਾ ਹੈ, ਉਦੋਂ ਫਿਰ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਕੁਝ ਖਾਸ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਅੱਛਾ, ਕਿੰਨੀ ਕੁ ਦਿਹਾੜੀ ਬਣ ਜਾਂਦੀ ਜਦੋਂ ਜਾਓਗੇ ਤਾਂ?
ਇਹ ਬਣ ਜਾਂਦੀ ਪੰਜਾਹ ਤੋਂ ਸੱਤਰ।
ਅੱਛਾ, ਕਦੇ ਪੰਜਾਹ ਕੇ ਸੱਤਰ। ਵਾਹ ਜੀ। ਨਹੀਂ ਅੱਗੋਂ ਲੋਕੀ, ਅੱਛਾ, ਕੋਈ ਲੋਕੀ ਲੜਦੇ ਵੀ ਹੈਗੇ ਨੇ ਅੱਗੋਂ ਵੀ ਕਿਉਂ ਆ ਗਏ ਜੀ?
ਨਹੀਂ, ਨਹੀਂ ਲੜਦੇ ਜੀ, ਪਿਆਰ ਨਾਲ ਕਹਿੰਦੇ ਨੇ, ਪਿਆਰ ਨਾਲ।
ਅੱਛਾ। ਵਾਹ ਜੀ ਵਾਹ, ਠੀਕ ਹੈ। ਤੇ ਕਿੰਨੇ ਕੁ ਦਾਣੇ ਵੀ ਇੱਕ ਘਰ ਦੇ ਦਿੰਦਾ ਤੁਹਾਨੂੰ?
ਹੁਣ ਦੇ ਦਿੰਦੇ ਨੇ ਬੋਕ ਤਿੰਨ ਚਾਰ ਕੁ।
ਅੱਛਾ, ਤੇ ਨਗਦ ਪੈਸੇ ਵੀ ਦੇ ਦਿੰਦੇ ਨੇ?
ਨਗਦ ਪੈਸੇ ਵੀ ਕਈ ਵਾਰ ਉਹ ਲੋਹੜੀ ਵਾਲੇ ਦਿਨ ਦਿੰਦੇ ਨੇ ਪੱਕੇ।
ਅੱਛਾ, ਹੁਣ ਬਸ ਦਾਣੇ ਹੀ ਮਿਲਦੇ ਨੇ।
ਦਾਣੇ ਹੀ ਤੇ ਝੋਨਾ ਮਿਲੇਗਾ।
ਠੀਕ ਹੈ। ਤੇ ਮੇਰੇ ਕੋਲ ਕੀ ਲੈਣਾ ਸੀ?
ਟੌਫੀਆਂ।
ਟੌਫੀਆਂ, ਆ ਜਾਓ, ਇੱਕ ਹੀ ਵੰਡ ਲਓ।
ਇੱਕ ਇੱਕ ਲੈ ਲਓ।
ਇੱਕ ਇੱਕ ਲੈ ਲਓ ਬਾਈ।
ਹਾਂ, ਬੱਚਿਆਂ ਦਾ ਮੂੰਹ ਮੂੰਹ ਮਿੱਠਾ ਕਰਨਾ, ਕੋਈ ਕੈਂਡੋ ਮੰਗਣ ਚੱਲੇ ਨੇ। ਆ ਇਹਨੂੰ ਸਹੀ ਗੱਲ ਹੈ। ਲੈ ਵੀ ਚਾ। ਹਾਂ, ਸੰਗੀ ਦਾ ਨਹੀਂ ਹੁੰਦਾ। ਠੀਕ ਹੈ, ਸ਼ਾਬਾਸ਼। ਬੱਚੇ ਵੀ ਕਹਿੰਦੇ ਵੀਡੀਓ ਵੱਧ ਤੋਂ ਵੱਧ ਦੇਖੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਾ ਕਰ ਲਓ ਜਿਨ੍ਹਾਂ ਨਹੀਂ ਕੀਤਾ ਤਾਂ। ਠੀਕ ਹੈ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।